ਬੱਚੇ ਯਾਰ ਛੋਟੇ ਆ, ਬਹੁਤ ਛੋਟੇ ਆ ਆਪਣੇ ਤੋਂ ਉਹ। ਉਹਦੇ 'ਚ ਇਹ ਨਹੀਂ ਪਤਾ ਵੀ ਉਹ ਕੀ ਦੇਖ ਕੇ ਗਏ ਨੇ। ਮੈਨੂੰ ਨਹੀਂ ਹਜੇ ਤੱਕ ਕਿਸੇ ਤੋਂ ਵੀ ਆਨਸਰ ਮਿਲਿਆ ਉਹ। ਤੇ ਕਿਸੇ ਨੇ ਯਾਰ ਜਿੰਨੇ ਜਵਾਕ ਜਾ ਰਹੇ ਆ, ਸਾਰੇ ਪਲੱਸ 2 ਜਾ ਰਹੇ ਆ, ਕੋਈ ਡਿਗਰੀ ਨਹੀਂ ਕੀਤੀ। ਯਾਰ ਅਸੀਂ ਗਏ ਆ, ਅਸੀਂ ਵੀ ਗਏ ਆ, ਚਲੋ ਅਸੀਂ PR ਗਏ ਸੀਗੇ। PR ਉੱਥੇ ਏਡੀ ਕੋਈ ਔਖੀ ਨਹੀਂ ਹੈਗੀ ਜੇ ਆਪਾਂ ਕਹੀਏ। ਹਾਂ ਹੈਗੀਆਂ ਨੇ, ਜੋ ਹੁਣ ਲਿਮਿਟੇਸ਼ਨਸ ਇੰਨੀਆਂ ਵੱਧ ਗਈਆਂ ਯਾਰ ਵੀ ਤੁਸੀਂ 12ਵੀਂ ਕਰਕੇ ਗਏ ਹੋ ਇੱਥੋਂ, ਤੁਹਾਡੇ ਕੋਲੇ ਜਿਹੜੇ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਨ ਜਾ ਰਹੇ ਨੇ ਜਵਾਕ, ਉਹ ਪੱਕੇ ਹੋ ਰਹੇ ਆ।
ਬਿਲਕੁਲ।
ਮਾਈਟ ਵੀ ਕਿਸੇ ਕਾਰਨ ਕਰਕੇ, ਮੈਂ ਚਲੋ ਇਮੀਗ੍ਰੇਸ਼ਨ ਸਿਸਟਮ ਨੂੰ ਆਪਾਂ ਉਸ ਚੀਜ਼ ਨੂੰ ਉਹਨਾਂ ਦੇ ਨੂੰ ਮਾੜਾ ਕਹਿ ਸਕਦੇ, ਆਪਾਂ ਕਿਸੇ ਹੋਰ ਨੂੰ ਵੀ ਨਹੀਂ ਕਹਿੰਦੇ। ਤੇ ਲੋਕੀ ਦੇਖਦੇ ਹੀ ਨਹੀਂਗੇ ਪਲੱਸ 2 ਕਰਕੇ। ਇੱਥੇ ਆਪਾਂ ਪਲੱਸ 2 ਵਾਲੇ ਜਵਾਕ ਨੂੰ ਕੀ ਕਰਨ ਦਿੰਦੇ ਆ? ਕੋਈ ਵੀ ਕਹਿ ਦੇਵੇ ਯਾਰ ਵੀ ਹਾਂ ਅਸੀਂ ਉਹਨੂੰ ਨਾਲ ਅਸੀਂ ਜਵਾਕ ਤਾਂ ਕਈ ਤੁਸੀਂ ਪੜ੍ਹ ਲਓ ਯਾਰ, ਪੜ੍ਹੀ ਚੱਲੋ। ਅਸੀਂ ਕਾਲਜ ਹੁੰਦੇ ਸੀਗੇ, ਡੈਡੀ ਨੇ ਹਨਾ ਫੋਨ ਕਰ ਦਿਆ ਕਰਨਾ, ਕਿੱਥੇ ਹੋ? ਮੈਂ ਨੇ ਕਾਲਜ। ਇਹਨਾਂ ਨੇ ਫੋਨ ਕਰਨਾ, ਉਹ ਮਸ਼ੀਨ ਦਾ ਆਹ ਚੀਜ਼ ਖਰਾਬ ਹੋ ਗਈ, ਲੈ ਆ। ਹੁਣ ਵਾਲੇ ਉਹ ਜੇ ਹੁਣ ਜਿਨ੍ਹਾਂ ਦੇ ਕੋਲੇ ਸੰਦ ਵੱਡੇ ਨੇ, ਉਹ ਕਿਹਨੂੰ ਕਹਿਣਗੇ ਜਿਹੜੇ ਜਵਾਕਾਂ ਨੂੰ ਬਾਹਰ ਨੂੰ ਭੇਜੀ ਜਾਂਦੇ ਆ? ਬਥੇਰੇ ਲੋਕੀ ਨੇ ਊਈਂ ਭੇਜੀ ਜਾਂਦੇ, ਸਿਰਫ ਇੱਕ ਵੀ ਹਾਂ ਉਹਨਾਂ ਦਾ ਚਲਿਆ ਗਿਆ, ਅਸੀਂ ਵੀ ਭੇਜ ਦਈਏ ਹਾਂ ਬਾਹਰਲਾ, ਹੋਰ ਕੁਛ ਨਹੀਂ ਹੈਗਾ ਬਾਹਲਿਆਂ ਦੇ।
ਟੈਗ। ਬਾਹਰਲਾ,